ਲੈ ਵੀ ਦੋਸਤੋ, ਇਹਨਾਂ ਦੇ ਹੁਣ ਇਹਨੇ ਮੁਕਾਬਲੇ ਹੁਣ ਹਨਾ, ਇਹ ਦੇਖ ਸਕਦੇ ਹੋ ਤੁਸੀਂ ਸਿਰੇ ਦੇ ਹੂੰ ਇਹ ਸਾਰਾ ਚਾਰ ਸਵੇਰੋਂ ਰੰਗ ਰੂਪ ਨੀਲੀ ਰਾਵੀ ਦਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਝੋਟੇ ਦਾ ਨਾ, ਸਿਰੇ ਦਾ ਕੱਦ ਹੈ ਪੂਰਾ। ਲੈ ਮੂੰਹ ਮੱਥਾ ਸਿੰਗ ਮੂੰਹ ਵਹਾਣਾ ਤੁਸੀਂ ਚੈੱਕ ਕਰ ਸਕਦੇ ਹੋ ਨਾ। ਐ ਗੱਲਬਾਤ। ਕਿਹੜਾ ਪਿੰਡ ਆ ਭਰਾ ਜੀ?
ਦਲੇਰ ਸਿੰਘ ਵਾਲਾ ਜੀ।
ਹੈ?
ਦਲੇਰ ਸਿੰਘ ਵਾਲਾ।
ਦਲੇਲ ਸਿੰਘ ਵਾਲਾ, ਭਿੱਖੀ ਬੁਢਲਾਡਾ।
ਹਾਂਜੀ।
ਹਨਾ?
ਹਾਂਜੀ।
ਤੇ ਲਵੇ ਠੀਕ ਹੈ ਜੀ, ਠੀਕ ਹੈ।
ਸੰਜੀਵ ਸ਼ਰਮਾ ਜੀ ਪਹੁੰਚੋ। ਮੋਰਾ ਮੱਝਾਂ ਦੁੱਧ ਸੁੱਕੀ ਹੈ ਜੀ। ਸੰਦੀਪ son of Mahinder Singh ji Jind. Hello.
ਕਿਹੜਾ ਪਿੰਡ ਆ ਬਾਈ?
ਪੱਤੀ ਸੇਖਵਾਂ ਵੀਰੇ।
ਪੱਤੀ ਸੇਖਵਾਂ ਤੋਂ ਆਇਆ ਕਿ ਬਰਨਾਲੇ ਚ ਪੈਂਦਾ ਇਹ? ਪੱਤੀ ਸੇਖਵਾਂ ਬਰਨਾਲੇ ਚੋਂ ਆਏ ਨੇ ਬਾਈ। ਦੇਖ ਸਕਦੇ ਹੋ ਜੀ, ਘੈਂਟ ਗੱਲਬਾਤ ਹਨਾ। ਇਹ ਵੀ ਨੀਲੀ ਰਾਵੀ ਸਿੰਘ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਚਾਰ ਸਪੇਰੋਂ
ਸਾਊਂਡ ਵਾਲੇ ਭਰਾ ਨੂੰ ਬੇਨਤੀ ਹੈ, ਵੀਰਾ ਬਣ ਕੇ ਗੁੱਸਾ ਨਾ ਕਰੀ, ਮੈਂ ਤਾਂ ਮੇਕਅਪ ਥੋੜਾ ਜਿਹਾ ਪਿੱਛੇ ਭਾਰ ਨਾ ਪਾਓ ਇਹਦੇ ਤੇ, ਆਪਦੇ ਸਹਾਰੇ ਖੜੋ ਮੇਰੇ ਬਾਈ ਬਣ ਕੇ ਯਾਰ।
ਧਨੌਲੇ ਮੇਲੇ ਦੇ ਵਿੱਚ
ਤੁਸੀਂ ਤਾਂ ਚੀਨ ਦੀ ਕੰਧ ਵਾਂਗੂ ਉੱਤੇ ਖੜੇ ਹੋਏ ਹੋ।
ਇਕੱਠ ਦੀ ਗੱਲ ਕਰੀਏ ਨਾ, ਇਕੱਠ ਵੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਵਧੀਆ ਮੇਲਾ ਭਰਿਆ ਪਿਆ।
ਸਾਊਂਡ ਦਾ ਬੱਚਾ ਕਿੱਥੋਂ ਗਿਆ ਗੈਰੀ ਯਾਰ।
ਵੈਸੇ ਐਤਕੀ ਹੈਗਾ ਥੋੜਾ ਜਿਹਾ ਡਾਊਨ ਹੀ ਸੀ।
ਦੁ- ਦੁੱਧ ਸੁੱਕੀਆਂ ਮੋਰਾ ਮੱਝਾਂ ਜੀ। ਦਲਵਿੰਦਰ ਸਿੰਘ son of Bhalvir Singh ji, Tarsem Singh son of Balkar Singh, Sukhpreet Singh son of Balwinder Singh ji, Lakhwinder Singh son of Jagsir Singh.
ਲੈ ਦੋਸਤੋ, ਦੇਖ ਸਕਦੇ ਹੋ ਧਨੌਲਾ ਧਨੌਲਾ ਮੰਡੀ ਦੇ ਵਿੱਚ ਨਾ।
ਜਲਦੀ ਆਓ ਵੀਰੇ, ਸਟੇਜ ਤੇ ਸਰਟੀਫਿਕੇਟ ਲੈ ਜਾਓ।
ਲਓ ਜੀ, ਦੇਖ ਸਕਦੇ ਹੋ ਤੁਸੀਂ ਹਨਾ, ਸਟਾਰਟ ਹੋਣ ਲੱਗਿਆ ਮੁਕਾਬਲਾ।
ਲਾ ਡਿਊਟੀ ਸੁਖਜਿੰਦਰ। ਉਹ ਨਹੀਂ ਯਾਰ।
ਸੁਖਜਿੰਦਰ ਸੁਖਜਿੰਦਰ ਬਾਈ ਵੀ ਪਹੁੰਚ ਚੁੱਕਿਆ। ਜਿਆਦੇ ਕਰਕੇ ਤੁਸੀਂ ਇਹਨਾਂ ਨੂੰ
ਗੁਰਤੇਜ ਸਿੰਘ ਜੀ, ਗੁਰਤੇਜ ਸਿੰਘ ਆਓ ਮਾੜਾ ਜਿਹਾ।
ਵੀਡੀਓ। ਬਾਈ ਸਤਿ ਸ਼੍ਰੀ ਅਕਾਲ। ਬਾਈ ਜੀ, ਬਹੁਤ ਲਾਈਕ ਕਰਦਾ ਤੁਹਾਨੂੰ, ਬਹੁਤ ਵੀਡੀਓ ਦੇਖਦੇ ਹੁੰਦੇ ਆ।
ਜਿਉਂਦੇ ਰਹੋ, ਜਿਉਂਦੇ ਰਹੋ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ,
ਤੁਸੀਂ ਕਹਿੰਦੇ ਹੁੰਦੇ ਨਾ ਬਈ ਪ੍ਰੀਤ ਇੱਧਰ ਕੈਮਰਾ ਲਗਾ, ਉਹ ਪਾਪਾ ਮੈਂ ਕਿਹਾ ਉਹ ਅੰਕਲ ਮੇਰਾ ਨਾਮ ਲੈ ਲਿਆ ਕਰ।
ਅੱਛਾ, ਉਹ ਚਾਰ ਸਾਲ ਦਾ ਹੋ ਗਿਆ, ਉਹ ਉਹਦਾ ਨਾਮ ਪ੍ਰੀਤ ਆ।
ਆ ਕਰੋ ਫੋਟੋ ਚੱਲ ਚੱਲ।
ਫੋਟੋ ਕਰੀਏ। ਲਓ ਜੀ, ਸੁਖਜਿੰਦਰ ਬਾਈ ਦੀਆਂ ਤੁਸੀਂ ਆਮ ਖਾਸ ਕਰਕੇ ਹਨਾ ਵੀਡੀਓ ਦੇਖਦੇ ਰਹਿੰਦੇ ਹੋਗੇ ਤੇ ਬਹੁਤ ਸੋਹਣੀਆਂ ਤੇ ਵੀਡੀਓ ਹੁੰਦੀਆਂ ਨੇ ਇਹਨਾਂ ਦੀਆਂ। ਇਹ ਵੀ ਧਨੌਲਾ ਮੰਡੀ ਦੇ ਵਿੱਚ ਪਹੁੰਚੇ ਨੇਗੇ ਤੇ
ਦੁੱਧ ਸੁੱਕੀ ਹੈ ਜੀ।
ਬਾਈ ਜੀ ਨੂੰ ਪਹਿਲੀ ਵਾਰ ਮਿਲੇ ਆ, ਬਹੁਤ ਚੰਗਾ ਲੱਗਿਆ ਮਿਲ ਕੇ।
ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੱਡੇ ਗੁੱਲ ਤੇ ਸਾਰੇ ਸਾਨ ਪਹੁੰਚ ਚੁੱਕੇ ਨੇ ਜੀ
ਸਾਣ ਆ ਜਿਹੜੇ ਉਹ ਲਾਈਨ ਅਪ ਕਰ ਲਓ, ਖੁੱਲੇ ਖੁੱਲੇ ਕਰ ਤਾਂ ਕਿ
ਦੋ ਨੰਬਰ ਗਰਾਊਂਡ ਦੇ ਵਿੱਚ।
ਤੁਸੀਂ ਵੀ ਨਾ ਤੰਗ ਹੋਵੋ ਤੇ ਸਾਣ ਵੀ ਨਾ ਹੋ, ਕਿਉਂਕਿ ਜਦੋਂ
ਧਨੌਲਾ ਪਸ਼ੂ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਜੀ।
ਕਿਉਂਕਿ ਸਾਣ ਦੇ ਇਕੱਲੇ ਇਕੱਲੇ ਪੁਆਇੰਟ ਆ ਜਿਹੜੇ ਉਹ ਚੈੱਕ ਹੋਣੇ ਹੁੰਦੇ ਆ।
ਦੇਖਦੇ ਆ ਕਿਹੜਾ ਸਾਨ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਂਦਾ।
ਬਾਕ ਤੁਹਾਡੇ ਅਡਲਟ ਬੁੱਲਾ ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਇਹਨਾਂ ਨੂੰ ਪਾਲਿਆ, ਸਾਂਭਿਆ, ਤਿਆਰ ਕੀਤਾ ਔਰ
ਜੱਜ ਕਰਨਾ ਬਹੁਤ ਮੁਸ਼ਕਲ ਹੈ ਕਿਉਂਕਿ ਸਾਰੇ ਹੀ ਸਾਨ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ ਨੇ, ਹਨਾ। ਬਾਕੀ ਕਿਸਮਤ ਹੈ ਜੀ ਜੱਜ ਸਾਹਿਬ ਇਹਨਾਂ ਦੀ
ਅੱਜ ਇੱਕ ਗਰਾਊਂਡ ਦੇ ਵਿੱਚੋਂ ਤੁਸੀਂ ਜਿੱਥੇ ਤੁਹਾਡਾ ਨਤੀਜਾ ਆਉਣਾ ਵਾ, ਉਹ ਹੁਣ ਕੁਝ ਕੁ ਪਲਾਂ ਦੀ ਦੂਰੀ ਆ ਤੇ ਦਰਸ਼ਕ ਵੀਰ ਵੀ ਪੂਰੇ ਦਾਖਲੇ ਆ, ਕਿਉਂਕਿ ਮੁਹੱਬਤ ਦਰਸ਼ਕ ਵੀਰਾਂ ਦੀ ਵੀ ਅਡਲਟ ਬੁੱਲਾਂ ਦੇ ਨਾਲ ਬਾ ਕਮਾਲ ਆ।
ਨਿੱਕੀ ਨਿੱਕੀ ਬਰੀਕੀ ਦੇ ਨਾਲ ਸਾਰੀ ਚੈੱਕਅਪ ਕਰਕੇ ਤਾਂ ਪਹਿਲੇ ਦੂਜੇ ਸਥਾਨ ਤੇ ਦੇਖਦੇ ਆ ਵੀ ਕਿਹੜਾ ਆਉਂਦਾ, ਹਨਾ, ਚੈੱਕ ਕਰਦੇ ਆ।
ਜਿਹੜੇ ਭਰਾ ਜਿੱਤ ਕੇ ਗਏ ਆ ਉਹਨਾਂ ਨੂੰ ਢੇਰ ਸਾਰੀਆਂ ਮੁਬਾਰਕਾਂ ਔਰ ਹਾਰ ਕੇ ਗਏ ਉਹ ਹਾਰ।
ਸਿੰਘ ਜੋਤ ਸਿੰਘ ਸਾਲਾ ਮਿੱਠੂ ਸਿੰਘ, ਹਰਜੀਤ ਸਿੰਘ ਸਾਲਾ ਮੁਖਤਾਰ ਸਿੰਘ, ਬਹੁਤ ਵਾਧਾ ਮਾਰ ਕੇ ਲੈ ਕੇ ਆਵੇ।
ਲੋ ਜੀ, ਤੋਰ ਕੇ ਦੇਖ ਰਹੇ ਨੇ, ਹਨਾ, ਡਾਕਟਰ ਸਾਹਿਬ ਚੈੱਕਅਪ ਕਰ ਰਹੇ ਨੇਗੇ। ਤੇ ਰਿੰਗ ਨੰਬਰ ਦੋ ਦੇ ਵਿੱਚ ਦੇਖ ਸਕਦੇ ਹੋ ਤੇ ਮੁਰ੍ਹਾ ਨਸਲ ਤੇ ਚੰਗੇ ਸ਼ਾਨਦਾਰ ਝੋਟੇ ਤੇ ਡਾਕਟਰ ਸਾਹਿਬ ਪਰਖ ਕਰ ਰਹੇ ਨੇ ਨਿੱਕੇ ਨਿੱਕੇ। ਜੇ ਆਪਾਂ ਰਿੰਗ ਦੀ ਗੱਲ ਕਰੀਏ, ਜੇ ਰਿੰਗ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਸ਼ਕ ਹਨਾ, ਸਵੇਰ ਨੂੰ ਜ਼ਿਆਦੇ, ਬਹੁਤ ਜ਼ਿਆਦਾ ਚਾਰ ਸਵੇਰੇ ਆਪਾਂ ਜੇ ਇਸ ਰਿੰਗ ਦੀ ਗੱਲ ਕਰੀਏ ਹਨਾ, ਭਰਿਆ ਪਿਆ ਪੂਰਾ ਸਟੇਡੀਅਮ ਦੇਖ ਸਕਦੇ ਹੋ ਤੁਸੀਂ। ਤੇ ਕਿਤੇ ਵੀ ਕੋਈ ਵੀ ਜਗ੍ਹਾ ਖਾਲੀ ਨਹੀਂ ਹੈਗੀ। ਧਨੌਲਾ ਪਸ਼ੂ ਮੰਡੀ ਦੇ ਵਿੱਚ ਜੋ ਮੇਲਾ ਚੱਲ ਰਿਹਾ, ਪਸ਼ੂ ਮੇਲਾ। ਸੋ ਹੁਣ ਜੋ ਮੁਕਾਬਲਾ ਹੋ ਰਿਹਾ ਹੈ ਨੀਲੀ ਰਾਵੀ ਤੇ ਦੇ ਝੋਟਿਆਂ ਦਾ ਵੱਡੇ ਗੁੱਲ, ਤੇ ਦੇਖ ਸਕਦੇ ਹੋ। ਅੱਜ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਦੀ ਇਹ ਇੱਥੇ ਮੇਲਾ ਲੱਗਿਆ ਹੋਇਆ। ਸੋ ਦੇਖਦੇ ਹਾਂ ਕਿਹਨਾਂ ਦੀ ਕਿਸਮਤ ਖੁੱਲਦੀ ਹੈ, ਪਹਿਲੇ ਨੰਬਰ ਤੇ, ਦੂਜੇ ਤੇ, ਤੀਜੇ ਤੇ ਕਿਹੜਾ ਬੰਦਾ ਆ ਰਿਹਾ ਨਾ ਇਹਨਾਂ ਦੇ ਵਿੱਚੋਂ। ਸੋ ਇੱਕ ਵਾਰੀ ਤੁਸੀਂ ਸਾਰਿਆਂ ਤੇ ਨਜ਼ਰ ਮਾਰ ਸਕਦੇ ਹੋਗੇ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਨਾ ਵੀ ਕਿਹੜਾ ਤੁਹਾਨੂੰ ਚੰਗਾ ਲੱਗਿਆ ਝੋਟਾ। ਬਾਕੀ ਆਪਾਂ ਦੇਖਦੇ ਹਾਂ ਪਹਿਲੇ, ਦੂਜੇ, ਤੀਜੇ ਤੀਜੇ ਨੰਬਰ ਤੇ ਕਿਹੜਾ।
ਚਲੋ ਜੀ, ਤੁਸੀਂ ਜਾ ਸਕਦੇ ਹੋ, ਮਾਰ ਮਾਰਦੇ ਹੋ ਜਿਹੜਾ ਕੁਵਾਰੀ ਵਾਲੇ ਜਾਂਦੇ ਨੇ ਤੁਸੀਂ ਤੁਹਾਨੂੰ ਜਿੱਧਰ ਨੂੰ ਕਹਿੰਦੇ ਹੋ ਉਧਰ ਤੁਰੀ ਚੱਲੋ।
ਦੇਖ ਸਕਦੇ ਹੋ ਇੱਧਰ ਬਹੁਤ ਟਰੈਕਟਰ ਵੀ ਖੜਾ ਨਾਮ ਬਚਨ ਤੇ ਉੱਧਰ ਇਲੈਕਟ੍ਰਿਕ ਸਕੂਟਰੀਆਂ ਵੀ ਖੜੀਆਂ ਨੇਗੀਆਂ, ਜੋ ਸਕੂਟਰੀਆਂ ਵੀ ਦੇਣੇ ਨੇ। ਤੇ ਉਹ ਦੇਖ ਸਕਦੇ ਹੋ ਤੁਸੀਂ ਜਿਹੜੇ ਮੇਲਾ ਦੇਖਣ ਆਏ ਹੋਏ ਨੇ, ਚਾਰ ਚੁਫੇਰੇ ਰਿੰਗ ਪੂਰਾ ਭਰਿਆ ਪਿਆ ਜੀ। ਤੇ ਬਾਕੀ ਜੱਜ ਕਰਨਾ ਮੁਸ਼ਕਲ ਹੈ। ਅਸੀਂ ਜੇ ਹੁਣ ਦੇਖਿਆ ਜਾਵੇ, ਅਸੀਂ ਦੇਖਿਆ ਹੈਗਾ ਵੀ ਕਦੇ ਹੁੰਦੀ ਆ ਵੀ ਉਹ ਕੱਟਾ ਜਿਹੜਾ ਉਹ ਝੋਟਾ ਹੈ ਉਹ ਪਹਿਲੇ ਨੰਬਰ ਤੇ, ਉਹ ਕਿਤੇ ਕਿਸੇ ਨੂੰ ਕਹਿੰਦੇ, ਕਿਤੇ ਕਿਸੇ ਨੂੰ। ਜੋ ਡਾਕਟਰ ਸਾਹਿਬ ਦੇਖ ਰਹੇ ਨੇ, ਜੱਜ ਕਰ ਰਹੇ ਨੇ ਹਨਾ, ਬਹੁਤ ਮੁਸ਼ਕਲ ਹੁੰਦੀਆਂ ਨੇ ਵੈਸੇ ਇਹ ਗੱਲਾਂ ਜੱਜ ਕਰਨੀਆਂ। ਸੋ ਹੁਣ ਦੇਖਦੇ ਹਾਂ ਵੀ ਕਿਹਦੀ ਕਿਸਮਤ ਖੁੱਲਦੀ ਹੈ, ਪਹਿਲੇ ਜਾਂ ਦੂਜੇ ਨੰਬਰ ਤੇ ਕਿਹੜਾ ਸਾਨ ਆ ਰਿਹਾ ਜੀ। ਦੇਖੋ ਜੀ, ਚੈੱਕਅਪ ਹੋ ਰਹੀ ਹੈ ਪੂਰੀ ਹਨਾ, ਤੇ ਕਿਹੜਾ ਪਹਿਲੇ ਜਾਂ ਦੂਜੇ ਨੰਬਰ ਤੇ ਆਉਂਦਾ ਹੈ, ਤੋਰ ਕੇ ਪਰਖ ਕਰਕੇ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਉਹ ਦੇਖ ਰਹੇ ਨੇ ਕਿਸ ਨੂੰ ਪਹਿਲਾ ਨੰਬਰ ਦੇਣਾ, ਕਿਹਨੂੰ ਦੂਜਾ ਨੰਬਰ ਦੇਣਾ, ਕਿਹਨੂੰ ਤੀਜਾ ਨੰਬਰ ਦੇਣਾ। ਦਸ ਨੰਬਰਾਂ ਤੱਕ ਇਹ ਕੰਪੀਟੀਸ਼ਨ ਹੁੰਦਾ ਜੀ। ਸੋ ਦੇਖ ਸਕਦੇ ਹੋ ਚੈੱਕਅਪ ਚੱਲ ਰਹੀ ਹੈ, ਡਾਕਟਰ ਸਾਹਿਬ ਦੇਖ ਰਹੇ ਨੇ, ਪਰਖ ਕਰ ਰਹੇ ਨੇ ਕੱਲੇ ਕੱਲੇ ਗੁੱਲ ਦੇ ਵਿੱਚੋਂ। ਤੇ ਮੱਥਾ, ਪੈਰ, ਵਜਨ ਸਾਰੀ ਕੁਝ ਚੈੱਕ ਕਰਿਆ ਜਾਂਦਾ ਹੈਗਾ। ਸੋ ਡਾਕਟਰ ਸਾਹਿਬ ਜੱਜਮੈਂਟ ਕਰ ਰਹੇ ਨੇ ਤੇ ਕਿਹਨੂੰ ਕਿਹੜਾ ਨੰਬਰ ਦੇਣਾ ਹੈਗਾ। ਦੇਖਦੇ ਹਾਂ ਕਿਹਨਾਂ ਦੀ ਕਿਸਮਤ ਨਿੱਤਰਦੀ ਹੈ, ਪਹਿਲੇ ਨੰਬਰ ਤੇ ਕੌਣ ਕਿਹੜੇ ਪਿੰਡੋਂ ਆਉਂਦਾ ਹੈ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ ਜੀ, ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ ਜੀ।
ਸੰਧੂ ਜੀ, ਤੇ ਉਹਨੂੰ ਵੀ ਬਾਬਾ ਬੋਹੜ ਕਿਹਾ ਜਾਂਦਾ ਨੀਲੀ ਰਾਵੀ ਦਾ, ਉਹਨਾਂ ਦਾ ਵੀ ਇੱਕ ਅੱਜ ਵਿਸ਼ੇਸ਼ ਸਨਮਾਨ ਰੱਖਿਆ।
ਹੈਲੋ ਹੈਲੋ ਹੈਲੋ, ਹੁਣ ਬਣੀ ਗੱਲ ਆ, ਠੀਕ ਹੈ। ਔਰ ਜੱਜ ਸਾਹਿਬਾਨ ਸਾਨਾਂ ਨੂੰ ਸਿਲੈਕਟਡ ਕਰਦੇ ਹੋਏ ਕੋਈ ਗੱਲ ਨਹੀਂ, ਆਪਾਂ ਦੋ ਮਿੰਟ ਰੋਕ ਕੇ ਸੁਝਾਅ ਦੇ ਦਿਆਂਗੇ ਉਹਨਾਂ ਨੂੰ ਜਿਹੜੀ ਦਿੱਕਤ ਆਉਂਦੀ ਹੈ ਇਸ ਗੱਲ ਦੀ।
ਪ੍ਰਾਈਜ਼ ਜਗਤਾਰ ਸਿੰਘ son of Ajaib Singh Giga Majra, Gurcharan Singh son of Surjit Singh ji, ਪਿੰਡ ਲੁਧਿਆਣਾ।
ਦੇਖਣ ਵਾਲੀ ਇਹ ਗੱਲ ਹੈ ਦੋਸਤੋ ਵੀ ਕਿਹੜਾ ਪਹਿਲੇ ਨੰਬਰ ਤੇ, ਦੂਜੇ ਤੇ, ਤੀਜੇ ਤੇ ਆਉਂਦਾ ਹੈ ਨਾ।
ਮਾਤਾ ਪ੍ਰਧਾਨ ਮਾਤਾ ਪ੍ਰਧਾਨ ਜੀ son of Tarsem Singh ji, Aslam Singh son of Bachandeep Singh ji, Kuldeep Singh son of Khazan Singh ji, Kuldeep Singh son of Khazan Singh ji.
ਤੇ ਡਾਕਟਰ ਸਾਹਿਬ ਦੇਖ ਸਕਦੇ ਹੋ ਤੁਸੀਂ ਪੂਰੀ ਤਸੱਲੀ ਨਾਲ ਜੱਜ ਕਰ ਰਹੇ ਨੇ। ਬਾਕੀ ਦੇਖਦੇ ਹਾਂ ਕੀ ਨਿਕਲਦਾ।
ਮਿਲਕ ਬਿਊਟੀ ਮੋਰਾ ਬੱਕਰਾ ਜੋ ਵੀ ਰਹਿੰਦੇ ਨੇ ਜੀ, ਆਪਣੇ ਜਲਦੀ ਆ ਕੇ ਸਰਟੀਫਿਕੇਟ ਲੈ ਕੇ ਜਾਓ ਜੀ। ਮਾੜਾ ਪ੍ਰਧਾਨ ਜੀ ਪਹੁੰਚੋ ਜੀ।
ਦੇਖ ਸਕਦੇ ਹੋ ਦੋਸਤੋ, ਜਿਹੜੇ ਆਹ ਦੋ ਸਥਾਨ ਨੇ, ਇਹਨਾਂ ਚੋਂ ਪਹਿਲੇ ਦੂਜੇ ਨੰਬਰ ਦਾ ਸਥਾਨ ਦੇਖਦੇ ਹਾਂ ਕਿਹੜਾ ਲੈਂਦਾ ਹੈ ਨਾ। ਲਓ ਜੀ, ਪੂਰੇ ਇੱਕ ਡੇਢ ਘੰਟੇ ਦੇ ਸਮੇਂ ਤੋਂ ਬਾਅਦ ਦੇ ਵਿੱਚ ਨੰਬਰ ਲੱਗਣੇ ਸ਼ੁਰੂ ਹੋ ਚੁੱਕੇ ਨੇਗੇ ਦੋ ਨੰਬਰ ਰਿੰਗ ਦੇ ਵਿੱਚ ਧਨੌਲਾ ਮੰਡੀ ਦੇ ਵਿੱਚ, ਜੋ ਜੋ ਸਾਰੇ ਹੀ ਦਰਸ਼ਕਾਂ ਦੀਆਂ ਨਿਗਾਹ ਇੱਥੇ ਟਿਕੀਆਂ ਹੋਈਆਂ ਸੀ ਹਨਾ, ਤੇ ਹੁਣ ਨੰਬਰ ਲਿਖਣੇ ਸ਼ੁਰੂ ਹੋ ਗਏ ਨੇ। ਸੋ ਦੇਖਦੇ ਹਾਂ ਕੌਣ ਪਹਿਲੇ ਨੰਬਰ ਤੇ ਜਾਂ ਦੂਜੇ ਨੰਬਰ ਤੇ ਆ ਰਿਹਾ। ਨੰਬਰ ਲੱਗਣੇ ਸ਼ੁਰੂ ਹੋ ਚੁੱਕੇ। ਲਓ ਜੀ, ਇੱਕ ਨੰਬਰ ਦਾ ਤਾਂ ਤਾੜੀਆਂ ਵੱਜ ਚੁੱਕੀਆਂ ਨੇਗੀਆਂ ਡੇਢ ਦੋ ਘੰਟਿਆਂ ਦੇ ਸਮੇਂ ਤੋਂ ਬਾਅਦ ਦੇ ਵਿੱਚ। ਜੋ
ਹਾਂਜੀ ਹਾਂਜੀ, ਰਸੀਦਾਂ।
ਦੇਖ ਸਕਦੇ ਹੋ ਤੁਸੀਂ, ਹੋ ਜਾਓ ਜੀ ਮਾੜਾ ਜਿਹਾ ਸਾਈਡ ਤੇ।
ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ, ਨੌ ਸੌ ਛਿਹੱਤਰ ਇਕੱਤੀ ਹਜ਼ਾਰ।
ਤੇ ਅੱਸੀ। ਹਾਂਜੀ ਹਾਂ, ਖੜੋ ਜੀ ਸਾਈਡ 'ਤੇ ਹੋ ਕੇ
ਬਾਈ ਜੀ ਪਿੱਛੇ ਆ ਕੇ ਫੋਟੋ ਕਰ ਲਿਆ ਕਰੋ ਜੀ।
ਖੜ ਜਾਓ ਵੀਰੇ, ਮਾੜਾ ਸਾਈਡ ਤੇ ਹੋ ਜਾਓ ਜੀ। ਹਾਂਜੀ ਹਾਂਜੀ, ਖੜੋ ਜੀ।
ਨੀਲੀ ਰਾਵੀ ਦਾ ਡੋਰ ਟੂ ਡੋਰ ਦਾ ਕੰਪੀਟੀਸ਼ਨ ਚੱਲਦਾ ਸੀ, ਫਾਈਨਲ ਰਿਜ਼ਲਟ ਆ ਗਿਆ ਜੀ। ਨੰਬਰ ਇੱਕ ਤੇ ਬਾਬਰ ਟੂ, ਬਾਬਰ ਟੂ ਆ ਜੀ ਨੰਬਰ ਇੱਕ ਤੇ ਨੀਲੀ ਰਾਵੀ ਦਾ ਬੁੱਲ ਜੀ।
ਭੁੱਲਰ ਡੈਰੀ ਫਾਰਮ, ਪਿੰਡ ਰਸੀਦਾਂ,
ਭੁੱਲਰ ਡੇਅਰੀ ਫਾਰਮ, ਪਿੰਡ ਰਸੀਦਾ, ਹਰਿਆਣਾ ਜੀ। ਬਹੁਤ ਬਹੁਤ ਮੁਬਾਰਕਾਂ।
ਲਓ ਜੀ, ਇੱਕ ਨੰਬਰ ਤੇ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਪਹਿਲੇ ਨੰਬਰ ਤੇ ਆਏ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਜੀ?
ਆ ਜਾ ਬਈ ਗੇੜਾ। ਬਹੁਤ ਸੋਹਣਾ ਜੀ, ਬਹੁਤ
ਜਿਵੇਂ ਹੁਣ ਮੰਨ ਕੇ ਚੱਲੋ ਵੀ ਘੰਟੇ ਡੇਢ ਘੰਟੇ ਦੇ ਸਮੇਂ ਤੋਂ ਬਾਅਦ ਦੇ ਵਿੱਚ ਹਨਾ, ਦਰਸ਼ਕ ਵੀਰ ਸਾਰੇ ਦੇਖ ਰਹੇ ਨੇ, ਅੱਖਾਂ ਇੱਥੇ ਟਿਕੀਆਂ ਵੀਆਂ ਤੇ ਤਾੜੀਆਂ ਵੱਜੀਆਂ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਖੁਸ਼ੀ ਆ ਜੀ, ਇਹਦੇ ਉੱਤੇ ਕੋਈ ਖੁਸ਼ੀ ਨਹੀਂ।
ਅੱਛਾ ਬਾਈ ਜੀ, ਕਿਹੜਾ ਪਿੰਡ ਆਪਣਾ?
ਪਿੰਡ ਰਸੀਦਾਂ, ਜ਼ਿਲ੍ਹਾ ਜੀਂਦ ਜੀ।
ਪਿੰਡ ਰਸੀਤਾਂ।
ਰਸੀਦਾਂ ਜੀ, ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ ਉੱਥੇ, ਬਹੁਤ ਇਤਿਹਾਸਿਕ, ਉਹਦੇ ਨੇੜੇ ਜੀ।
ਬਹੁਤ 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 ਧੰਨਵਾਦ ਜੀ, ਪਹਿਲੇ ਸਥਾਨ ਤੇ ਆਏ। ਦੂਜੇ ਨੰਬਰ ਤੇ ਦੇਖ ਸਕਦੇ ਹੋ ਤੁਸੀਂ, ਦੂਜੇ ਨੰਬਰ ਦਾ ਜੋ ਹਨਾ, ਇਹ ਦੂਜੇ ਨੰਬਰ ਤੇ ਆਇਆ।
ਬਹੁਤ ਬਹੁਤ ਮੁਬਾਰਕਾਂ ਜੋ ਬਰਨਾਲਾ ਜ਼ਿਲ੍ਹਾ, ਪਿੰਡ ਪੱਤੀ ਸੇਖਵਾਂ ਜੀ,
ਬਹੁਤ ਹੀ ਲੰਬੇ ਸਮੇਂ ਤੋਂ ਬਾਅਦ ਦੇ ਵਿੱਚ ਸਾਰੇ ਹੀ
ਤੀਜਾ ਜੀ ਕਿਹੜਾ ਪਿੰਡ ਹੈ ਜੀ?
ਦਰਸ਼ਕਾਂ ਦੀਆਂ ਨਿਗਾਹ ਟਿਕੀਆਂ ਹੋਈਆਂ ਸੀ। ਇਧਰੋਂ ਤੀਜੇ ਨੰਬਰ ਤੇ ਫੁੱਲ ਪਾਏ ਜਾਂਦੇ ਨੇ ਤੇ ਡਰ ਰਿਹਾ ਥੋੜਾ ਡਰ ਰਿਹਾ ਪਰ
ਪਿੰਡ ਰਾਜਣ, ਜ਼ਿਲ੍ਹਾ ਮੋਗਾ। ਕਿਹੜੇ ਕਿਹੜੇ
ਉਹ ਬਸ ਭਾਈ ਬਸ। ਤੀਸਰੇ ਨੰਬਰ ਤੇ
ਚੌਥੇ ਨੰਬਰ ਤੇ,
ਉਹ ਬਸ ਭਾਈ ਬਸ ਬਸ।
ਪੰਜਵੇਂ ਨੰਬਰ ਤੇ ਆ ਜੀ।
ਬਾਈ ਜੀ, ਫੋਨ ਆ ਰਿਹਾ ਤੁਹਾਡਾ।
ਨਹੀਂ ਯਾਰ, ਸਾਨੂੰ ਦੱਸੋ ਅਸੀਂ ਯਾਰ, ਸਾਨੂੰ ਦੱਸੋ ਸਾਡੀ ਕਿਹੜੀ ਗੱਲ।
ਤੀਜੇ ਨੰਬਰ ਵਾਲਾ ਜੋ ਝੋਟਾ ਡਰ ਰਿਹਾ ਜੀ ਤੇ
ਥੋੜਾ ਜਿਹਾ ਸਾਈਡ ਤੇ ਰੱਖੋ।
ਬਾਈ ਜਿਹੜਾ ਬਾਈ ਡਰਦਾ ਉਹਨੂੰ ਬਾਹਰ ਲੈ ਜਾਓ।
ਟਰਾਫੀ ਦੇਣ ਵੇਲੇ
ਕਈ ਵਾਰੀ ਐ ਹੁੰਦਾ ਵੀ ਪਸ਼ੂ
ਨੀਲੀ ਰਾਵੀ ਦੇ
ਡਰ ਰਿਹਾ ਜੀ।
ਦਾ ਪਤਾ ਕੋਈ ਨਹੀਂ ਹੁੰਦਾ।
ਝੋਟਿਆਂ ਦਾ ਜੋ ਮੁਕਾਬਲਾ ਸੀ
ਤੇ
ਹਾਂ, ਇੱਧਰਲੇ ਪਾਸੇ
ਉਹ
ਦੇਖ ਸਕਦੇ ਹੋ ਤੁਸੀਂ
ਲੱਗਣਾ ਵੀਰੇ, ਟਾਈਮ ਦੇ ਦਿਓ ਥੋੜਾ ਇੱਥੇ ਖੜ ਕੇ। ਇੱਕੋ ਮਿੰਟ ਵੀਰੇ, ਦੋ ਮਿੰਟ ਆ ਸਕਦਾ ਭਰਾ ਵੱਡੇ ਬਾਈ?
ਅੱਡੋ ਅੱਡੀ ਨੰਬਰਾਂ ਮੁਤਾਬਕ।
ਪੂਰੇ ਹੀ ਮੜਾ ਆ ਜਾਓ, ਮੜਾ ਨਾਲ ਗੱਲ ਤੇ।
ਬਾਈ ਜੀ, ਕਿ- ਕਿਹੜਾ ਨੰਬਰ ਲੱਗੇ ਆਪਣਾ? ਚੋ ਚ
ਚੌਥਾ ਲਾਉਂਦੇ ਨੇ, ਇੱਕ ਮਿੰਟ ਅਸੀਂ ਕਰਦੇ ਹਾਂ ਗੱਲ ਯਾਰ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਨੇ ਜੀ।
ਅੱਛਾ, ਚੌਥਾ ਲਾਉਂਦੇ ਨੇ, ਤੁਸੀਂ ਉਸ ਤੇ ਸੰਤੁਸ਼ਟੀ ਨਹੀਂ?
ਹਾਂ, ਅਸੀਂ ਗੱਲ ਕਰਾਂਗੇ ਕਿਹੜੀ ਗੱਲ ਤੁਹਾਡਾ ਚੌਥਾ ਨੁਕਸ ਸਾਨੂੰ ਦੱਸੋ,
ਤੇ ਕਿਹੜੀ ਪੋਜੀਸ਼ਨ ਹਾਸਲ ਕੀਤੀ?
ਨੁਕਸ ਦੱਸੋ। ਬਾਈ ਕਹਿੰਦੇ ਵੀ ਚੌਥਾ ਨੰਬਰ ਲਾ ਰਹੇ ਨੇ, ਚੌਥਾ ਨੰਬਰ ਕਿਉਂ ਲਾ ਰਹੇ ਨੇ?
ਕਿਹੜੀ ਗੱਲ ਤੁਹਾਡਾ ਚੌਥਾ ਕੱਢਦੇ ਨੇ, ਸਾਨੂੰ ਦੱਸਣ।
ਤੁਹਾਡੇ ਹਿਸਾਬ ਨਾਲ ਕਿੰਨਾ ਨੰਬਰ ਲੱਗਣਾ ਚਾਹੀਦਾ?
ਹਾਂ, ਪਹਿਲਾ ਲੱਗਣਾ ਸਾਡਾ ਚਾਹੀਦਾ ਜਾਂ ਫਸਟ ਜਾਂ ਸੈਕੰਡ।
ਪਹਿਲਾ ਨੰਬਰ ਲੱਗਣਾ ਚਾਹੀਦਾ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਮਹਿਮਾ।
ਮਹਿਮੇ ਤੋਂ ਆਏ ਨੇ ਬਾਈ, ਕਹਿੰਦੇ ਵੀ ਅ, ਸਾਡਾ ਜਿਹੜਾ ਸਾਨ ਹੈ ਬਹੁਤ ਹੀ ਸੁੰਦਰ ਹੈ, ਪਰ ਚੌਥਾ ਨੰਬਰ ਲਾ ਰਹੇ ਨੇ, ਸਾਡਾ ਨੰਬਰ ਲੱਗਣਾ ਚਾਹੀਦਾ ਸੀ ਪਹਿਲਾ।
ਸਿਫਾਰਸ਼ਾਂ ਨਾਲ ਥੋੜਾ ਐਵੇਂ ਜਿੱਤਣ ਦਿਆਂਗੇ।
ਪਹਿਲਾ ਨੰਬਰ ਬਾਈ ਡਿਮਾਂਡ ਕਰ ਰਹੇ ਨੇ ਤੇ ਅਸੀਂ ਕਹਿੰਦੇ ਗੱਲਬਾਤ ਕਰਾਂਗੇ ਵੀ ਕਿਉਂ ਸਾਡੇ ਸਾਨ ਦਾ ਚੌਥਾ ਨੰਬਰ ਲੱਗਿਆ।
ਨੌ ਸੌ ਸੱਠ ਗ੍ਰਾਮ। ਬਹੁਤ ਬਹੁਤ ਮੁਬਾਰਕਾਂ ਵੀਰੇ ਤੇਰੇ
ਇਧਰੋਂ ਜੇ ਦੇਖਿਆ ਜਾਵੇ ਹਨਾ, ਸਾਰਿਆਂ ਨਾਲੋਂ ਉੱਚਾ ਲੰਬਾ ਸਿੰਗ ਦੇਖੋ, ਇਹਦੇ ਪੈਰ ਪੂਰ ਦੇਖ ਸਕਦੇ ਹੋ ਤੁਸੀਂ, ਪੂਰਾ ਸ਼ਾਨਦਾਰ ਪੰਜਵੇਂ ਨੰਬਰ ਦਾ ਸਾਨ ਹੈ। ਪਰ ਦੇਖਿਆ ਜਾਵੇ ਮੈਨੂੰ ਨਹੀਂ ਪਤਾ ਵੀ ਕਿਹੜੀ ਗੱਲੋਂ ਕੋਈ ਉਹ ਲੱਗਿਆ, ਸਾਨੂੰ ਪਹਿਲਾਂ ਲੱਗ ਰਿਹਾ ਸੀ ਵੀ ਪਹਿਲੇ ਨੰਬਰ ਤੇ ਆਉਣਾ ਚਾਹੀਦਾ। ਤੇ ਬਹੁਤ ਹੀ ਉੱਚਾ ਲੰਬਾ ਇੰਨਾ ਕੱਦ ਹੈਗਾ ਜਿਹੜਾ ਹਨਾ, ਬਹੁਤ ਹੀ ਉੱਚਾ ਲੰਬਾ ਕੱਦ ਹੈ, ਦੇਖ ਸਕਦੇ ਹੋ ਤੁਸੀਂ ਹਨਾ।
ਬਹੁਤ ਬਹੁਤ ਮੁਬਾਰਕਾਂ ਬਾਈ, ਜਿਹੜੇ ਵੀਰ ਤੇ ਝੋਟਿਆਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ, ਬਹੁਤ ਬਹੁਤ ਮੁਬਾਰਕਾਂ।
ਤੇ
ਵਾਹਿਗੁਰੂ ਤੰਦਰੁਸਤੀਆਂ ਤਰੱਕੀ ਬਖਸ਼ੇ, ਆਉਣ ਵਾਲੇ ਸਮੇਂ 'ਚ ਹੋਰ ਵੀ ਪੋਜੀਸ਼ਨਾਂ ਹਾਸਲ ਕਰੋ।
ਉਸ ਤੋਂ ਬਾਅਦ ਦੇ ਵਿੱਚ ਆਪਾਂ ਬਾਈ ਜੀ ਕਿੰਨਾ ਨੰਬਰ ਦੀ?
ਸੱਤਵਾਂ ਜੀ,
ਸੱਤਵੇਂ ਨੰਬਰ ਦਾ ਸਾਨ ਤੁਸੀਂ ਦੇਖ ਸਕਦੇ ਹੋ। ਕਿਹੜਾ ਪਿੰਡ ਆ ਭਰਾ ਦਾ?
ਬੋੜਾਵਾਲ ਜੀ।
ਬੋੜਾਲ। ਬੋੜਾਲ ਪਿੰਡ ਤੋਂ ਆਏ ਨੇ ਬਾਈ ਸੱਤਵੇਂ ਨੰਬਰ ਦੇ ਉੱਤੇ, ਤੁਸੀਂ ਇਹ ਵੀ ਸਾਨ ਦੇਖ ਸਕਦੇ ਹੋ।
ਵੀਰੇ, ਇੱਕ ਮਿੰਟ, ਜਿਹੜਾ ਪਹਿਲੇ ਨੰਬਰ ਤੇ ਸਾਹਣ ਆਇਆ ਬਾਈ, ਇੱਕ ਜਣਾ ਆਵੇ ਮੇਰੇ ਕੋਲੇ।
ਬਾਕੀ ਬਾਈ ਤੁਹਾਨੂੰ ਕਹਿੰਦੇ ਆ ਵੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਹੜਾ ਸਾਨ ਕਿਸ ਤਰ੍ਹਾਂ ਲੱਗਿਆ ਹਨਾ।
ਇੱਧਰਲੇ ਪਾਸੇ ਆਹ ਟਰੈਕਟਰ ਦੇ ਕੋਲੇ ਆ ਜਾਓ ਬਾਈ ਆਪਣੇ ਉੱਪਰ। ਹਾਂ,
ਤੇ ਸਕਦੇ ਹੋ ਬਾਈ ਜੀ ਖੜੇ ਨੇ, ਟਰਾਫੀ ਹੱਥ ਦੇ ਵਿੱਚ ਹੈ, ਸਾਨ ਦੇ ਸਿਰ ਤੇ ਫੁੱਲ ਲੱਗੇ ਪਏ ਨੇ, ਦਰਸ਼ਕ ਵੀਰਾਂ ਦੀਆਂ ਨਿਗਾਹ ਪੂਰੀਆਂ ਟਿਕੀਆਂ ਪਈਆਂ ਨੇਗੀਆਂ। ਬਾਈਆਂ ਨੂੰ ਪੁੱਛਾਂਗੇ ਕਿਹੜਾ ਪਿੰਡ ਆ। ਬਾਈ ਜੀ ਕਿਹੜਾ ਪਿੰਡ ਆਪਣਾ?
ਪੱਤੀ ਸ਼ੇਖਵਾ ਵੀਰੇ, ਜ਼ਿਲ੍ਹਾ ਬਰਨਾਲਾ।
ਪੱਤੀ ਸ਼ੇਖਵਾ, ਜ਼ਿਲ੍ਹਾ ਬਰਨਾਲਾ। ਕਿੰਨੇ ਨੰਬਰ ਤੇ ਆ ਗਏ ਬਾਈ?
ਇਹ ਸੈਕਿੰਡ ਆਇਆ ਵੀਰੇ, ਦੂਜੇ ਨੰਬਰ ਤੇ।
ਦੂਸਰੇ ਨੰਬਰ ਦਾ ਹਨਾ। ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਬਾਈ?
ਬਹੁਤ ਵਧੀਆ ਲੱਗ ਰਿਹਾ ਵੀਰੇ।
ਬਹੁਤ ਵਧੀਆ ਲੱਗਾ। ਪਹਿਲਾਂ ਵੀ ਆਏ ਹੋ?
ਹਾਂ ਜੀ ਵੀਰੇ, ਪਹਿਲਾਂ ਵੀ ਆਇਆ।
ਅੱਛਾ, ਪਹਿਲਾਂ ਵੀ ਆਏ ਹੋ, ਹੁਣ ਵੀ ਆਏ ਹੋ। ਤਾਂ ਦੇਖ ਸਕਦੇ ਹੋ ਦੋਸਤੋ ਤੁਸੀਂ ਇਸ ਇਹਦੇ ਬਾਰੇ ਥੋੜਾ ਜਿਹਾ ਦੱਸ ਸਕੋਗੇ ਵੀਰੇ ਆਪਣੇ ਸਾਨ ਬਾਰੇ, ਕੀ ਨਾਮ ਹੈ ਇਹਦਾ, ਕੀ ਡਿਟੇਲ ਹੈ ਇਹਦੀ?
ਇਹਦਾ ਨਾਮ ਇਹਦਾ ਨਾਮ ਵੀਰੇ ਬਾਦਸ਼ਾਹ ਟੂ ਆ। ਇਹ ਬਾਦਸ਼ਾਹ ਰੋਡਿਆਂ ਵਾਲੇ ਬਾਈ ਜੱਗੇ ਕੋਲੇ ਸੀ, ਉਹਦਾ ਬੱਚਾ ਗਾ ਡਾਇਰੈਕਟ ਇਹ। ਇਹਦੀ ਮਾਂ ਦਾ ਉੱਨੀ ਕਿਲੋ ਨੌ ਸੌ ਸੱਠ ਗ੍ਰਾਮ ਪੀ ਡੀ ਐਫ ਚ ਪਾਈ ਹੋਈ ਆ।
ਠੀਕ ਹੈ ਜੀ। ਨੌ ਨੌ ਅੱਛਾ, ਡਾਇਰੈਕਟ ਬਾਈ।
ਉੱਨੀ ਕਿਲੋ ਨੌ ਸੌ ਸੱਠ ਗ੍ਰਾਮ। ਹਾਂ ਹਾਂ,
ਓਕੇ ਓਕੇ। ਤੇ ਦੇਖ ਸੀਵਨ ਵਗੈਰਾ ਵੀ ਦਿੰਦੇ ਵੀਰੇ?
ਉਹਦਾ ਬੱਚਾ ਹੈ। ਸੀਮਨ ਇਹਦਾ ਵੀਰੇ ਬਸ ਹੁਣ ਮੂਹਰੇ ਤਿਆਰ ਕਰਾ ਦਾਂਗੇ, ਊਂ ਡਾਇਰੈਕਟ ਛੱਡ ਦਿਆਂਗੇ।
ਕੋਈ ਕੰਟੈਕਟ ਨੰਬਰ ਬਾਈ ਆਪਣਾ?
ਅਠਾਨਵੇਂ ਜ਼ੀਰੋ ਚੌਂਤੀ ਇਕਤਾਲੀ ਤਿੰਨ ਛਿਆਲੀ,
ਤੇ ਹੁਣ ਇਹਦਾ ਸੀਮਨ
ਅਠਾਨਵੇਂ ਜ਼ੀਰੋ ਚੌਂਤੀ ਇਕਤਾਲੀ ਤਿੰਨ ਛਿਆਲੀ ਇਹ ਨੰਬਰ ਆ ਬਾਈਆਂ ਦਾ ਹਨਾ, ਦੇਖ ਸਕਦੇ ਹੋ ਤੁਸੀਂ,
ਇਕਤਾਲੀ ਤਿੰਨ ਛਿਆਲੀ।
ਕੀ ਰੱਖਿਆ ਜਾਊਗਾ
ਬਹੁਤ ਹੀ ਸ਼ਾਨਦਾਰ। ਤੇ ਦੂਸਰੇ ਨੰਬਰ ਦਾ ਸਾਨ ਜੋ ਦਰਸ਼ਕ ਵੀਰ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਹਨਾ, ਤੇ ਨਿਗਾਹ ਟਿਕਾਈਆਂ ਵੀ ਨੇ।
ਮੌਕੇ ਤੇ ਲੈ ਕੇ ਜਾਓ। ਮੁਬਾਰਕਾਂ ਕਰ ਸੋਚ
ਕੁਛ ਇੱਥੇ ਇਹ ਵੀ ਚੱਲ ਰਹੀ ਹੈ ਗੱਲਬਾਤ ਜਿਨ੍ਹਾਂ ਦੇ ਚੌਥੇ ਸਥਾਨ ਤੇ ਆਇਆਗਾ ਕੱਟਾ, ਤੇ ਉਹ ਕਹਿ ਰਹੇ ਨੇ ਵੀ ਸਾਡਾ ਕੱਟਾ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਸੀ ਨਾ, ਇਸ ਤਰ੍ਹਾਂ ਦੀਆਂ ਵੀ ਗੱਲਾਂ ਹੋ ਰਹੀਆਂ ਨੇ।
ਮਿੱਤਰੋ, ਇਹ ਬਾਬਰ ਟੂ ਆ, ਇਹ ਬਾਈ ਧੰਨੂ ਸ਼ਹੀਦ ਬਾਈ ਦਰਸ਼ਨ ਦੇ ਕੋਲੇ ਪੈਦਾ ਹੋਇਆ ਔਰ ਉੱਥੇ ਪੈਦਾ ਹੋ ਕੇ ਇਹ ਬਾਈ ਨੇ ਇਸ ਸਾਲ ਨੂੰ ਗਿਫਟ ਦਿੱਤਾ ਭਰਾ ਨੂੰ।
ਸੋ ਤੁਸੀਂ ਦੇਖ ਸਕਦੇ ਹੋ ਜੀ, ਧਨੌਲਾ
ਇਹ ਫਿਰ ਹਰਿਆਣੇ ਦੇ ਵਿੱਚ ਮੁਕਾਬਲਾ ਲੜਨ ਦੇ ਲਈ ਗਿਆ ਔਰ ਉੱਥੇ ਵੀ ਚੈਂਪੀਅਨ ਬਣਿਆ।
ਮੰਡੀ ਦੇ ਵਿੱਚ ਆਪਾਂ ਜਿੱਥੇ ਮੇਲਾ ਲੱਗਿਆ ਹੋਇਆ, ਮੇਲੇ ਦੇ ਵਿੱਚ ਜੋ ਵੀ
ਤੇ ਅੱਜ ਫਿਰ ਮਿੱਤਰੋ ਇਹ ਧਨੌਲੇ ਤੋਂ ਵੀ ਚੈਂਪੀਅਨ ਹੈ, ਕਹਿਣ ਤੋਂ ਭਾਵ ਕਈ ਮੇਲਿਆਂ ਦਾ ਚੈਂਪੀਅਨ ਬਣ ਚੁੱਕਿਆ ਹੈ ਮਿੱਤਰੋ।
ਇੱਥੇ ਸਨ ਪਹੁੰਚੇ ਸੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇੱਕ ਵਾਰੀ ਫਿਰ ਤੋਂ ਇਹਨੂੰ ਸਾਂਭਣ ਵਾਲੇ ਨੂੰ, ਬਾਈ ਦਰਸ਼ਨ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਨਾ।
ਔਰ ਅੱਗੇ ਜਿਹੜਾ ਦੂਜੇ ਨੰਬਰ ਤੇ ਕੱਟਾ, ਉਹਦੇ ਬਾਰੇ ਵੀ ਆਪਾਂ ਜਾਣਦੇ ਹਾਂ।
ਤੇ ਕੈਮਰਾ ਨੰਬਰ ਤੇ ਆਪਣਾ ਤੀਜਾ ਨਾ, ਇਹ ਤੀਜੇ ਨੰਬਰ ਦਾ ਸਥਾਨ ਹੈ ਜੀ।
ਤੀਜੇ ਦੇ ਬਾਈ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਸੁੰਦਰ ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ।
ਮਿੱਤਲ ਪੈਲਸ ਕੋਲੇ ਨਾਲ ਦੀ ਸੜਕ ਮੁੜਦੀ ਹੈ, ਸਾਹਮਣਾ
ਉਹਨਾਂ ਦੇ ਜੇਤੂ ਸਾਹਣਾਂ ਨੂੰ ਤੇਰੇ ਵੱਲੋਂ ਵੀ ਮੁਬਾਰਕਾਂ, ਪਰ ਇੱਕ ਬੇਨਤੀ ਹੈ ਕਿ ਤੁਸੀਂ ਵੀਡੀਓਗ੍ਰਾਫੀ ਜ਼ਰੂਰ ਕਰਾਓ, ਕਿਉਂਕਿ ਤੁਸੀਂ ਬਾਈ ਚੈਂਪੀਅਨ ਬਣੇ ਆ, ਤੁਹਾਨੂੰ ਵਧਾਈਆਂ ਦੇਣ ਦਾ ਫਰਜ਼ ਆ।
ਤੇ ਇੱਧਰ ਵੀ ਦੇਖ ਸਕਦੇ ਹੋ ਜੀ, ਪਹਿਲੇ ਸਥਾਨ ਤੇ
ਪਰ ਥੋੜਾ ਜਿਹਾ ਸਾਈਡ ਤੇ ਜਾ ਕੇ, ਬਾਈ ਦਾ ਤੀਜੇ ਨੰਬਰ ਵਾਲਾ ਕੱਟਾ ਲੱਗਦਾ ਮੈਨੂੰ ਡਰਦਾ।
ਤੇ ਪਹਿਲੇ ਸਥਾਨ ਦਾ ਨਾ ਸਥਾਨ ਆਇਆ ਪਹਿਲੇ ਨੰਬਰ ਤੇ, ਦੇਖ ਸਕਦੇ ਹੋ ਤੁਸੀਂ।
ਤੀਜਾ ਪਤਾ ਨਹੀਂ ਚੌਥਾ ਘੜੀ ਮੈਨੂੰ ਪਤਾ ਲੱਗਿਆ ਹਜੇ, ਬਾਕੀ ਦਾ ਮੈਂ ਸਾਰੇ ਜਾਣਦੇ ਆ। ਤੇ ਬਹੁਤ ਸਾਰਾ ਪਿਆਰ ਸਤਿਕਾਰ ਇਹਨਾਂ ਨੂੰ, ਔਰ ਜਿਨ੍ਹਾਂ ਨੇ ਜੇਤੂ ਪੋਜੀਸ਼ਨਾਂ ਹਾਸਲ ਕੀਤੀਆਂ ਕੱਲੇ ਕੱਲੇ ਇੱਕ।
ਮੁਬਾਰਕਾਂ ਬਾਈਆਂ ਨੂੰ, ਵਧਾਈਆਂ।